ਪੀਆਰਟੀਸੀ ਮੁਲਾਜ਼ਮਾਂ ਦੇ ਵੱਲੋਂ ਲੋਕਾਂ ਨੂੰ ਪਰੇਸ਼ਾਨ ਕਰਕੇ ਜਾਂ ਫਿਰ ਜਿਹੜੀਆਂ ਤੰਗੀਆਂ ਆ ਰਹੀਆਂ ਨੇ ਉਹਨਾਂ ਨੂੰ ਦੇਖਦੇ ਹੋਏ ਆ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਇਹ ਅੱਗੇ ਕੋਈ ਨਵਾਂ ਮੋੜ ਲੈ ਸਕਦਾ ਕਿ ਨਹੀਂ?
ਦੇਖੋ, ਇਹ ਜਿਹੜਾ ਪੀਆਰਟੀਸੀ ਰੋਡਵੇਜ ਪਨਬੱਸ ਦੇ ਕੱਚੇ ਕਾਮੇ ਨੇ, ਉਹ ਸਰਕਾਰ ਤੋਂ ਮੰਗ ਕਰਦੇ ਆ, ਜੇ ਤੁਸੀਂ ਬੱਸਾਂ ਪਾਉਣੀਆਂ ਨੇ ਤਾਂ ਸਰਕਾਰੀ ਤੌਰ ਤੇ ਪਾਓ। ਉਹਨਾਂ ਦੀ ਜਥੇਬੰਦੀ ਦੇ ਮੁਤਾਬਕ ਸਰਕਾਰ ਪ੍ਰਾਈਵੇਟ ਤੌਰ ਦੇ ਉੱਤੇ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਫਾਇਦਾ ਦੇਣ ਲਈ ਇਹਨਾਂ ਬੱਸਾਂ ਨੂੰ ਪਾਇਆ ਜਾ ਰਿਹਾ ਹੈ।
ਗੱਲ ਕੀਤੀ ਜਾਵੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਦੇ ਘਰ ਇੱਕ ਸਮਾਗਮ ਦੇ ਦੌਰਾਨ ਜਿਹੜੇ ਕਾਂਗਰਸੀ ਮੈਂਬਰ ਨੇ ਕਾਫੀ ਜ਼ਿਆਦਾ ਪਹੁੰਚੇ, ਜੋ ਕਿ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਕਾਂਗਰਸੀ ਆਏ ਵੀ ਇਹਦੀ ਘੁਸਰ ਮੁਸਰ ਬਹੁਤ ਸ਼ੁਰੂ ਹੋ ਗਈ, ਆਹ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ।
ਜੀ,
ਇਹ ਸਾਰੀ ਦੁਨੀਆ ਜਾਣਦੀ ਆ ਕਿ ਚਰਨਜੀਤ ਸਿੰਘ ਚੰਨੀ ਇਸ ਵੇਲੇ ਵੱਡੇ ਕੱਦ ਦੇ ਆਗੂ ਨੇ। ਇੱਥੇ ਚਰਚਾ ਚੱਲ ਰਹੀ ਹੈ, ਇਹਨਾਂ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ। ਤਾਂ ਚਰਨਜੀਤ ਸਿੰਘ ਚੰਨੀ ਨੇ ਆਪਣੇ ਘਰ ਜਿਹੜੇ ਇਹ ਆਗੂ ਸੱਦੇ, ਆਗੂ ਪਹੁੰਚੇ ਵੀ, ਦਿਲ ਖੋਲ ਕੇ ਪਹੁੰਚੇ।
ਜੀ ਬਿਲਕੁਲ ਢਿੱਲੋਂ ਸਾਹਿਬ, ਇੱਕ ਤੇਰਾਂ ਸਾਲਾ ਬੱਚੀ ਦੇ ਨਾਲ ਜਿਹੜਾ ਹੈ ਮਾਮਲਾ ਸਾਹਮਣੇ ਆਇਆ ਸੀਗਾ, ਅਪਰਾਧਿਕ ਮਾਮਲਾ, ਜਿਸ ਨੂੰ ਲੈ ਕੇ ਹੁਣ ਚਫੇਰਿਓ ਨਿੰਦਾ ਹੋ ਰਹੀ ਹੈ। ਇਹ ਮਾਮਲਾ ਕਾਫੀ ਗਰਮਾਇਆ ਹੋਇਆ।
ਜਿੱਥੇ ਇੱਕ ਤੇਰਾਂ ਸਾਲਾ ਲੜਕੀ ਨਾਲ ਕਥਿਤ ਰੂਪ ਦੇ ਵਿੱਚ ਧੱਕੇਸ਼ਾਹੀ, ਕਥਿਤ ਜਬਰ ਜਨਾਹ ਵਰਗਾ ਘਿਨਾਉਣਾ ਜੁਰਮ ਕਾਫੀ ਕੁਝ ਵਾਪਰਿਆ। ਉਹ ਮਾਮਲੇ ਦੇ ਵਿੱਚ ਬੰਦਾ ਫੜ ਵੀ ਲਿਆ, ਉੱਥੇ ਪਰਚਾ ਵੀ ਦਰਜ ਹੋ ਗਿਆ। ਪਰ ਜਿੱਦਾਂ ਦਾ ਇਹ ਜੁਰਮ ਹੋਇਆ, ਇਹ ਆਪਣੇ ਆਪ ਦੇ ਵਿੱਚ ਬੜਾ ਘਿਨਾਉਣਾ ਜੁਰਮ ਹੈ। ਲੋਕਾਂ ਨੇ ਸੁਰੱਖਿਆ ਏਜੰਸੀਆਂ, ਖਾਸ ਕਰ ਜਿਹੜੀਆਂ ਟੀਮਾਂ ਪੜਤਾਲ ਕਰ ਰਹੀਆਂ ਨੇ, ਉਹਨਾਂ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਫਾਸਟ ਟਰੈਕ ਅਦਾਲਤ ਦੇ ਜ਼ਰੀਏ ਕੇਸ ਚਲਾਇਆ ਜਾਵੇ, ਕਿਉਂਕਿ ਇਹ ਲੋਕ ਮਨੁੱਖਤਾ ਦੇ ਵੈਰੀ ਨੇ ਤੇ ਮਨੁੱਖਤਾ ਦੀ ਸਿਹਤ ਨਾਲ ਖਿਲਵਾੜ ਕਰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਤੋੜ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣ ਲੈ ਕੇ ਪਿਛਲੇ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ ਤੇ ਇਹਨਾਂ ਸਰਗਰਮੀਆਂ ਤੇ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਕੋਮਲ ਜੀ।
ਹਾਂ ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਬੀਤੇ ਸਮੇਂ ਕੇਂਦਰੀ ਖੇਤੀਬਾੜੀ ਮੰਤਰੀ ਜਿਹੜੇ ਨੇ ਉਹ ਆਪਣੇ ਪੰਜਾਬ ਦੌਰੇ ਤੇ ਸੀਗੇ ਤੇ ਇਸ ਦੌਰਾਨ ਉਹਨਾਂ ਨੇ ਰੋਟੀ ਖਾਈ ਜਿਹੜੀ ਮੱਕੀ ਦੀ ਤੇ ਨਾਲ ਲਿਆ ਸਾਗ ਦਾ ਨਜ਼ਾਰਾ, ਆਖਿਰਕਾਰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹ ਬੇਸਿਕਲੀ ਮੱਧ ਪ੍ਰਦੇਸ਼ ਤੋਂ ਆਉਂਦੇ ਨੇ।
ਜੀ।
ਮੱਧ ਪ੍ਰਦੇਸ਼ ਦੇ ਵਿੱਚੋਂ ਅਠਾਰਾਂ ਸਾਲ ਦੇ ਲਗਭਗ ਮੁੱਖ ਮੰਤਰੀ ਦੇ ਅਹੁਦੇ ਤੇ ਵੀ ਰਹੇ। ਸਤਿਕਾਰ ਨਾਲ ਉਹਨਾਂ ਨੂੰ ਉੱਥੇ ਮਾਮਾ ਜੀ ਕਿਹਾ ਜਾਂਦਾ ਹੈ। ਉਹਨਾਂ ਦੇ ਦੋ ਪ੍ਰੋਗਰਾਮ ਸਨ।
ਜੀ।
ਇੱਕ ਤਾਂ ਉਹ ਮੋਗਾ ਜ਼ਿਲ੍ਹੇ ਦਾ ਪਿੰਡ ਹੈ ਰਣਸੀਂਹ ਕਲਾਂ, ਉੱਥੇ ਉਹਨਾਂ ਕਿਸਾਨਾਂ ਦੇ ਨਾਲ ਆ ਕੇ ਬੈਠੇ ਜਿਨ੍ਹਾਂ ਨੇ ਪਿਛਲੇ ਸਮੇਂ ਦੌਰਾਨ ਪਰਾਲੀ ਨੂੰ ਅੱਗ ਨਹੀਂ ਲਾਈ। ਉੱਥੇ ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਕਾਫੀ ਟਾਈਮ ਲਾਇਆ ਔਰ ਬਾਅਦ ਦੇ ਵਿੱਚ ਆਪਣੇ ਵਾਲੇ ਪਾਸੇ ਮੱਕੀ ਕਹਿੰਦੇ ਆ, ਮੱਧ ਪ੍ਰਦੇਸ਼ ਵਾਲੇ ਮੱਕੀ ਨੂੰ ਮੱਕਾ ਕਹਿੰਦੇ ਆ। ਤਾਂ ਸ਼ਿਵਰਾਜ ਚੌਹਾਨ ਨੇ ਵੀ ਆਖਿਆ ਕਿ ਮੱਕੇ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਸਵਾਦ ਆ ਗਿਆ। ਕਹਿੰਦੇ ਇੱਕ ਪਾਸੇ ਪੰਜਾਬੀਆਂ ਦਾ ਦਿਲ ਖੋਲ੍ਹ ਕੇ ਖਵਾਇਆ ਗਿਆ ਖਾਣਾ, ਦੂਜੇ ਪਾਸੇ ਲੱਡੂ ਜਿੰਨਾ ਮੋਟਾ ਮੱਖਣ ਦਾ ਪੇੜਾ ਵੀ ਸਾਗ 'ਚ ਪਾਇਆ ਗਿਆ। ਜੇ ਸਾਗ ਕਿਤੇ ਸਾਡੀਆਂ ਸੁਆਣੀਆਂ ਦਿਲੋਂ ਬਣਾਉਂਦੀਆਂ ਨੇ, ਔਰ ਕੋਮਲ ਕਪੂਰ ਜੀ, ਜਦੋਂ ਇਹ ਸਾਗ ਨੂੰ ਵਾਰ-ਵਾਰ ਤੜਕਾ ਲਾਇਆ ਜਾਂਦਾ ਹੈ, ਤੁਸੀਂ ਜਿੰਨੇ ਵਾਰ ਤੜਕਾ ਲਾਉਂਗੇ ਇਹ ਉਸ ਤੋਂ ਵੀ ਸਵਾਦ ਬਣਦਾ ਜਾਂਦਾ ਹੈ। ਆਏ ਕਿਸਾਨਾਂ ਨਾਲ ਗੱਲਬਾਤ ਕਰਨ ਸੀ, ਇੱਕ ਸਮਾਗਮ ਸੀਗਾ ਜਲੰਧਰ ਦੇ ਵਿੱਚ। ਉਦੋਂ ਪਹਿਲਾਂ ਉਹਨਾਂ ਨੇ ਉਹਨਾਂ ਕਿਸਾਨਾਂ ਦੇ ਨਾਲ ਕੁਝ ਪਲ ਗੁਜ਼ਾਰੇ ਜਿਹੜੇ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਤੇ ਉਹਨਾਂ ਨੇ ਕਿਹਾ ਵੀ ਜੇ ਪਰਾਲੀ ਨੂੰ ਅੱਗ ਨਾ ਲਾਉਣ ਦੀ ਵਿਧੀ ਸਿੱਖਣੀ ਹੈ ਤਾਂ ਪੰਜਾਬੀ ਕਿਸਾਨਾਂ ਤੋਂ ਸਿੱਖੋ।
ਜੀ।
ਪੰਜਾਬ ਨੂੰ ਝੂਠਾ ਬਦਨਾਮ ਕੀਤਾ ਵਾ।
ਔਰ ਪੰਜਾਬ ਦੇ ਵਿੱਚ ਇਸ ਵਾਰ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਇਹ ਛੇ ਹਜ਼ਾਰ ਤੋਂ ਵੀ ਕਾਫੀ ਘੱਟ ਵਾਪਰੀਆਂ। ਕੋਈ ਵੇਲਾ ਹੁੰਦਾ ਸੀ ਜਦੋਂ ਪੰਜਾਬ ਦੇ ਵਿੱਚ ਪਰਾਲੀ ਦੀਆਂ ਘਟਨਾਵਾਂ ਨੱਬੇ ਨੱਬੇ ਅੱਸੀ ਅੱਸੀ ਹਜ਼ਾਰ, ਪਝੱਤਰ ਹਜ਼ਾਰ, ਇੱਕ ਸਾਲ ਇਹ ਆ ਵੀ ਆਇਆ ਸੀ ਜਦੋਂ ਪੰਜਾਹ ਹਜ਼ਾਰ ਦੇ ਕਰੀਬ ਸਨ। ਪਰ ਇਹ ਸਾਰਾ ਕੁਝ ਘਟ ਕੇ ਛੇ ਹਜ਼ਾਰ ਤੋਂ ਵੀ ਥੱਲੇ ਸਾਢੇ ਕੁ ਪੰਜ ਹਜ਼ਾਰ ਦੇ ਆਸੇ-ਪਾਸੇ ਆ ਜਾਣਾ ਇੱਕ ਵੱਡੀ ਗੱਲ ਹੈ। ਉਹਨਾਂ ਨੇ ਪੰਜਾਬ ਨੂੰ ਸ਼ਾਬਾਸ਼ ਦਿੱਤੀ ਔਰ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਬੈਠ ਕੇ ਮਿਲ ਕੇ ਇਹ ਸਰ੍ਹੋਂ ਦੇ ਸਾਗ ਤੇ ਉਹਦਾ ਆਨੰਦ ਮਾਣਿਆ, ਦੇਸੀ ਘਿਓ ਦਾ। ਚੰਗੀ ਗੱਲ।
ਢਿੱਲੋਂ ਸਾਹਿਬ, ਉਹ ਗੱਲ ਕਰ ਲਈ ਜਾਵੇ ਪੀਆਰਟੀਸੀ ਤੇ ਰੋਡਵੇਜ਼ ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਬੀਤੇ ਦਿਨ ਤੋਂ ਕਾਫੀ ਦਿਨਾਂ ਤੋਂ ਉਹਨਾਂ ਦੇ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਾਫੀ ਜ਼ਿਆਦਾ ਉਹਨਾਂ ਦੀਆਂ ਮੰਗਾਂ ਨੇ ਤੇ ਉਹਨਾਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਨਾਲ ਵੀ ਉਹਨਾਂ ਦਾ ਟਕਰਾਅ ਵੱਧਦਾ ਜਾ ਰਿਹਾ ਤੇ ਉਹਨਾਂ ਦਾ ਸੰਘਰਸ਼ ਚੱਲ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਪੀਆਰਟੀਸੀ ਮੁਲਾਜ਼ਮਾਂ ਦੇ ਵੱਲੋਂ ਲੋਕਾਂ ਨੂੰ ਪਰੇਸ਼ਾਨ ਕਰਕੇ ਜਾਂ ਫਿਰ ਜਿਹੜੀਆਂ ਤੰਗੀਆਂ ਆ ਰਹੀਆਂ ਨੇ ਉਹਨਾਂ ਨੂੰ ਦੇਖਦੇ ਹੋਏ ਆ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਇਹ ਅੱਗੇ ਕੋਈ ਨਵਾਂ ਮੋੜ ਲੈ ਸਕਦਾ ਕਿ ਨਹੀਂ?
ਦੇਖੋ, ਇਹ ਜਿਹੜਾ ਪੀਆਰਟੀਸੀ ਰੋਡਵੇਜ ਪਨਬੱਸ ਦੇ ਕੱਚੇ ਕਾਮੇ ਨੇ, ਉਹ ਸਰਕਾਰ ਤੋਂ ਮੰਗ ਕਰਦੇ ਆ ਜੇ ਤੁਸੀਂ ਬੱਸਾਂ ਪਾਉਣੀਆਂ ਨੇ ਤਾਂ ਸਰਕਾਰੀ ਤੌਰ ਤੇ ਪਾਓ। ਉਹਨਾਂ ਦੀ ਜਥੇਬੰਦੀ ਦੇ ਮੁਤਾਬਕ ਸਰਕਾਰ ਪ੍ਰਾਈਵੇਟ ਤੌਰ ਦੇ ਉੱਤੇ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਫਾਇਦਾ ਦੇਣ ਲਈ ਇਹਨਾਂ ਬੱਸਾਂ ਨੂੰ ਪਾਇਆ ਜਾ ਰਿਹਾ ਹੈ। ਉਹਨਾਂ ਚੋਂ ਡੇਢ ਸੌ ਤੋਂ ਵੱਧ ਕਹਿੰਦੇ ਬਰਖਾਸਤ ਕਰ ਦਿੱਤੇ ਗਏ ਨੇ। ਉਹਨਾਂ ਦੇ ਸੂਬਾ ਪ੍ਰਧਾਨ ਬਿਕਰਮ ਸਿੰਘ ਤੇ ਹੋਰਾਂ ਦਾ ਕਹਿਣਾ ਹੈ ਕਿ ਭਾਈ ਸਾਹਿਬ ਤੁਸੀਂ ਆਹ ਤਰੀਕਾ ਨਾ ਅਪਣਾਓ। ਅਸੀਂ ਕਦੋਂ ਕਹਿੰਦੇ ਹਾਂ ਕਿ ਤੁਸੀਂ ਨਵੀਆਂ ਬੱਸਾਂ ਨਾ ਪਾਓ, ਪਰ ਉਹ ਸਰਕਾਰੀ ਤੌਰ ਤੇ ਪਾਓ। ਉਹਦੇ ਟੈਂਡਰ ਹੋਣੇ ਸੀ ਪਰਸੋਂ, ਜਦੋਂ ਇਹਨਾਂ ਦਾ ਆਪਸ ਵਿੱਚ ਦੀ ਟਕਰਾਅ ਪੈਦਾ ਹੋ ਗਿਆ। ਉਹ ਟਕਰਾਅ ਦੇ ਵਿੱਚ ਇਹਨਾਂ ਦੀ ਖਿੱਚਧੂਹ ਵੀ ਹੋਈ, ਕੁਝ ਬੰਦੇ ਹਿਰਾਸਤ 'ਚ ਲੈ ਲਏ। ਇੱਕ ਸੌ ਬਵੰਜਾ ਦੇ ਕਰੀਬ ਇਹਨਾਂ ਮੁਲਾਜ਼ਮਾਂ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ।
ਇਹ ਬਹੁਤ ਸਾਰੀਆਂ ਜਥੇਬੰਦੀਆਂ ਇਹਦਾ ਵਿਰੋਧ ਵੀ ਕਰਦੀਆਂ ਨੇ। ਜਥੇਬੰਦੀਆਂ ਇਹ ਕਹਿੰਦੀਆਂ ਨੇ ਵੀ ਕਿਸੇ ਵੀ ਕੀਮਤ ਦੇ ਉੱਤੇ ਸੰਘਰਸ਼ ਦਬਾਇਆ ਨਹੀਂ ਜਾ ਸਕਦਾ, ਉੱਥੇ ਧੱਕਾ ਨਹੀਂ ਵਰਤਿਆ ਜਾ ਸਕਦਾ, ਕਿਉਂਕਿ ਸੰਵਿਧਾਨ ਹੱਕ ਦਿੰਦਾ ਹੈ, ਉਹ ਬੰਦਾ ਇਹ ਗੱਲਾਂ ਬਾਤਾਂ ਕਰ ਸਕਦਾ, ਸੰਘਰਸ਼ ਵਧਾਇਆ ਜਾ ਸਕਦਾ, ਜਿੰਦਾਬਾਦ ਮੁਰਦਾਬਾਦ ਵੀ ਹੋ ਸਕਦੀ ਹੈ। ਹਰ ਬੰਦੇ ਨੂੰ ਆਪੋ ਆਪਣਾ ਵਿਚਾਰ ਰੱਖਣ ਦਾ ਅਧਿਕਾਰ ਸਾਡੇ ਸੰਵਿਧਾਨ ਨੇ ਦਿੱਤਾ ਹੋਇਆ, ਤੇ ਜਿਹੜਾ ਸਰਕਾਰ ਨੇ ਲਾਠੀ ਚਾਰਜ ਕਰਕੇ ਤੇ ਇਹਨਾਂ ਦੇ ਉੱਤੇ ਕਥਿਤ ਰੂਪ 'ਚ ਧੱਕੇਸ਼ਾਹੀ ਕੀਤੀ ਹੈ, ਉਹ ਸਰਾਸਰ ਗਲਤ ਹੈ। ਤੇ ਸਾਰੀਆਂ ਜਥੇਬੰਦੀਆਂ ਤੇ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਉਹ ਇਹਨਾਂ ਦੀ ਇਸ ਲਾਠੀ ਚਾਰਜ ਦੀ ਵਿਰੋਧਤਾ ਕਰ ਰਹੇ ਨੇ।
ਜੀ ਢਿੱਲੋਂ ਸਾਹਿਬ, ਉਦੋਂ ਗੱਲ ਕੀਤੀ ਜਾਵੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ, ਉਹਨਾਂ ਦੇ ਘਰ ਇੱਕ ਸਮਾਗਮ ਦੇ ਦੌਰਾਨ ਜਿਹੜੇ ਕਾਂਗਰਸੀ ਮੈਂਬਰ ਨੇ ਕਾਫੀ ਜ਼ਿਆਦਾ ਪਹੁੰਚੇ, ਜੋ ਕਿ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਸਰਦਾਰ ਚਰਨਜੀਤ ਸਿੰਘ ਚੰਨੀ ਉਹ ਇੱਕ ਵੱਡੇ ਆਗੂ ਨੇ, ਪੰਜਾਬ ਦੇ ਵਿੱਚ ਸਾਬਕਾ ਮੁੱਖ ਮੰਤਰੀ ਵੀ ਰਹੇ। ਪਿਛਲੇ ਦਿਨਾਂ ਵਿੱਚ ਉਹਨਾਂ ਨੇ ਆਪਣੇ ਪੁੱਤਰ ਦੇ ਜਨਮ ਦਿਨ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਰੱਖ ਲਿਆ। ਉਸ ਪਾਠ ਤੇ ਉਹਨਾਂ ਨੇ ਕਾਫੀ ਕਾਂਗਰਸੀਆਂ ਨੂੰ ਸੱਦਾ ਦਿੱਤਾ, ਕਾਂਗਰਸੀ ਆਏ ਵੀ।
ਜੀ।
ਇਹਦੀ ਘੁਸਰ ਮੁਸਰ ਬਹੁਤ ਸ਼ੁਰੂ ਹੋ ਗਈ, ਆਹ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ। ਇਹ ਸਾਰੀ ਦੁਨੀਆ ਜਾਣਦੀ ਆ ਕਿ ਚਰਨਜੀਤ ਸਿੰਘ ਚੰਨੀ ਇਸ ਵੇਲੇ ਵੱਡੇ ਕੱਦ ਦੇ ਆਗੂ ਨੇ। ਇੱਥੇ ਚਰਚਾ ਚੱਲ ਰਹੀ ਹੈ ਇਹਨਾਂ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ। ਤਾਂ ਚਰਨਜੀਤ ਸਿੰਘ ਚੰਨੀ ਨੇ ਆਪਣੇ ਘਰ ਜਿਹੜੇ ਇਹ ਆਗੂ ਸੱਦੇ, ਆਗੂ ਪਹੁੰਚੇ ਵੀ, ਦਿਲ ਖੋਲ੍ਹ ਕੇ ਪਹੁੰਚੇ। ਔਰ ਇਹਦੇ ਨਾਲ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਰੁਤਬਾ ਪਹਿਲਾਂ ਹੀ ਵੱਡਾ ਹੈ, ਲੋਕਾਂ 'ਚ ਇੱਕ ਚਰਚਾ ਚਲੀ ਗਈ ਕਿ ਸ਼ਾਇਦ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੀ ਬਾਗਡੋਰ ਦਿੱਤੀ ਜਾ ਸਕਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਇਕੱਠ ਸੱਦਿਆ, ਸਿਆਸੀ ਹਲਕਿਆਂ 'ਚ ਕਾਫੀ ਚਰਚਾ ਛਿੜ ਗਿਆ, ਕਿਉਂਕਿ ਬਹੁਤ ਸਾਰੇ ਸੀਨੀਅਰ ਕਾਂਗਰਸੀ ਆਗੂ, ਦੇਖੋ ਫੰਕਸ਼ਨ ਤਾਂ ਇਹ ਸਮਾਜਿਕ ਹੈ, ਇਹੋ ਜਿਹੇ ਫੰਕਸ਼ਨ ਦੇ ਵਿੱਚ ਕੋਈ ਵੀ ਬੰਦਾ ਸੱਦੇਗਾ ਤੇ ਬੰਦੇ ਜਾਂਦੇ ਵੀ। ਜੀ
ਜੀ ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਹਿਮਾਚਲ ਦੇ ਵਿੱਚ ਤਿੰਨ ਸਾਲਾਂ ਦੇ ਦੌਰਾਨ ਇੱਕ ਸੌ ਅਠਾਹਠ ਦਵਾਈਆਂ ਦੇ ਜਿਹੜੇ ਸੈਂਪਲ ਫੇਲ ਹੋਏ ਨੇ, ਆਖਿਰਕਾਰ ਇਹ ਮਾਮਲਾ ਕੀ ਹੈ?
ਕੋਮਲ, ਪਿਛਲੇ ਸਮੇਂ ਦੇ ਦੌਰਾਨ ਵੱਖ-ਵੱਖ ਥਾਵਾਂ ਦੇ ਉੱਤੇ ਦਵਾਈਆਂ ਦੀਆਂ ਫੈਕਟਰੀਆਂ ਨੇ।
ਜੀ।
ਆ ਜਿਹੜਾ ਹਿਮਾਚਲ ਪ੍ਰਦੇਸ਼ ਦਾ ਪੰਜਾਬ ਦੇ ਨਾਲ ਲੱਗਦਾ ਇਲਾਕਾ ਬੱਦੀ, ਇੱਥੇ ਪਿਛਲੇ ਇੱਕ ਦਹਾਕੇ ਤੋਂ ਬਹੁਤ ਫੈਕਟਰੀਆਂ ਹੋਂਦ ਵਿੱਚ ਆਈਆਂ। ਬਾਅਦ ਦੇ ਵਿੱਚ ਕਈਆਂ ਦੇ ਉੱਤੇ ਕਥਿਤ ਰੂਪ ਦੇ ਵਿੱਚ ਨਸ਼ਾ ਪੈਦਾ ਕਰਨ ਦੇ ਇਲਜ਼ਾਮ ਵੀ ਲੱਗੇ। ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਉਹਦੇ ਵਿੱਚ ਡੇਢ ਸੌ ਤੋਂ ਵੱਧ ਇਹ ਵੱਖ-ਵੱਖ ਦਵਾਈਆਂ ਦੇ ਜਿਹੜੇ ਨਮੂਨੇ ਨੇ, ਸੈਂਪਲ ਨੇ, ਉਹ ਕਹਿੰਦੇ ਫੇਲ ਹੋ ਗਏ। ਅੱਜ ਦੋ ਤਿੰਨ ਦਿਨ ਹੋ ਗਏ ਇਸ ਮਾਮਲੇ ਨੂੰ, ਇਹ ਚੁੱਪਚਾਪ ਬੈਠੇ ਆ। ਕਿਉਂ ਅਜਿਹਾ ਹੋਇਆ? ਇਹਦਾ ਮਤਲਬ ਲੋਕਾਂ ਨੂੰ ਮਾਰਨਾ ਆਪਾਂ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਨਮੂਨਿਆਂ ਦੇ ਫੇਲ ਹੋਣ ਦੇ ਨਾਲ ਮਨੁੱਖਤਾ ਨੂੰ ਬਚਾਉਣ ਵਾਲੀਆਂ ਦਵਾਈਆਂ ਸਵਾਲਾਂ ਦੇ ਘੇਰੇ 'ਚ ਆ ਗਈਆਂ ਨੇ। ਲੋਕਾਂ ਤੋਂ ਪੈਸੇ ਵੀ ਪੂਰੇ ਲੈਂਦੇ ਹੋ, ਪਰ ਉਹਨਾਂ ਨੂੰ ਦਵਾਈਆਂ ਫਿਰ ਸਬ ਸਟੈਂਡਰਡ ਮਿਲ ਰਹੀਆਂ ਨੇ, ਜਿਹੜੀਆਂ ਕਿ ਮਨੁੱਖਤਾ ਲਈ ਘਾਤਕ ਨੇ। ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜਾ ਵੀ ਜ਼ਿੰਮੇਵਾਰ ਹੈ ਉਹਨੂੰ ਕਾਨੂੰਨ ਦੇ ਮੁਤਾਬਕ ਬਣਦੀ ਸਜ਼ਾ ਵੀ ਦਿੱਤੀ ਜਾਣੀ ਚਾਹੀਦੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਇੱਕ ਤੇਰਾਂ ਸਾਲਾ ਬੱਚੀ ਦੇ ਨਾਲ ਜਿਹੜਾ ਹੈ ਮਾਮਲਾ ਸਾਹਮਣੇ ਆਇਆ ਸੀਗਾ, ਅਪਰਾਧਿਕ ਮਾਮਲਾ, ਜਿਸ ਨੂੰ ਲੈ ਕੇ ਹੁਣ ਚਫੇਰਿਓਂ ਨਿੰਦਾ ਹੋ ਰਹੀ ਹੈ। ਇਹ ਮਾਮਲਾ ਕਾਫੀ ਗਰਮਾਇਆ ਹੋਇਆ ਹੈ।
ਜਲੰਧਰ ਦਾ ਇਹ ਮਾਮਲਾ ਹੈ ਜਿੱਥੇ ਇੱਕ ਤੇਰਾਂ ਸਾਲਾ ਲੜਕੀ ਨਾਲ ਕਥਿਤ ਰੂਪ ਦੇ ਵਿੱਚ ਧੱਕੇਸ਼ਾਹੀ, ਕਥਿਤ ਜਬਰ ਜਨਾਹ ਵਰਗਾ ਘਿਨਾਉਣਾ ਜੁਰਮ ਕਾਫੀ ਕੁਝ ਵਾਪਰਿਆ। ਉਹ ਮਾਮਲੇ ਦੇ ਵਿੱਚ ਬੰਦਾ ਫੜ ਵੀ ਲਿਆ, ਉਹ ਤੇ ਪਰਚਾ ਵੀ ਦਰਜ ਹੋ ਗਿਆ। ਪਰ ਜਿੱਦਾਂ ਦਾ ਇਹ ਜੁਰਮ ਹੋਇਆ, ਇਹ ਆਪਣੇ ਆਪ ਦੇ ਵਿੱਚ ਬੜਾ ਘਿਨਾਉਣਾ ਜੁਰਮ ਹੈ। ਲੋਕਾਂ ਨੇ ਸੁਰੱਖਿਆ ਏਜੰਸੀਆਂ, ਖਾਸ ਕਰ ਜਿਹੜੀਆਂ ਟੀਮਾਂ ਪੜਤਾਲ ਕਰ ਰਹੀਆਂ ਨੇ, ਉਹਨਾਂ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਫਾਸਟ ਟਰੈਕ ਅਦਾਲਤ ਦੇ ਜ਼ਰੀਏ ਕੇਸ ਚਲਾਇਆ ਜਾਵੇ ਔਰ ਸਖਤ ਤੋਂ ਸਖਤ ਉਹਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਲੋਕ ਮਨੁੱਖਤਾ ਦੇ ਵੈਰੀ ਨੇ ਤੇ ਮਨੁੱਖਤਾ ਦੀ ਸਿਹਤ ਨਾਲ ਖਿਲਵਾੜ ਕਰਦੇ।
ਬਿਲਕੁਲ ਢਿੱਲੋਂ ਸਾਹਿਬ, ਉਧਰ ਚੰਡੀਗੜ੍ਹ ਯੂਨੀਵਰਸਿਟੀ ਨੂੰ ਲੈ ਕੇ ਜਿਹੜਾ ਬੀਤੇ ਸਮੇਂ ਕਾਫੀ ਜ਼ਿਆਦਾ ਮਾਹੌਲ ਗਰਮਾਇਆ ਹੋਇਆ ਸੀਗਾ, ਪ੍ਰੋਟੈਸਟ ਹੋ ਰਹੇ ਸੀਗੇ, ਕਾਫੀ ਜ਼ਿਆਦਾ ਦੰਗੇ ਦੇ ਮਾਹੌਲ ਬਣੇ ਹੋਏ ਸੀ, ਉਸ ਨੂੰ ਲੈ ਕੇ ਆਖਿਰਕਾਰ ਇਹ ਮਾਮਲਾ ਜਿਹੜਾ ਠੰਡਾ ਪੈ ਗਿਆ ਤੇ ਕਿਹਾ ਜਾ ਰਿਹਾ ਕਿ ਵਿਦਿਆਰਥੀਆਂ ਦੀ ਦੁਬਾਰਾ ਤੋਂ ਜਿੱਤ ਹੋ ਗਈ ਹੈ।
ਦੇਖੋ, ਚੰਡੀਗੜ੍ਹ ਯੂਨੀਵਰਸਿਟੀ ਦਾ ਮਾਮਲਾ ਹੋਵੇ, ਚੰਡੀਗੜ੍ਹ ਦਾ ਮਾਮਲਾ ਹੋਵੇ, ਪੰਜਾਬੀ ਬੋਲਦੇ ਇਲਾਕਿਆਂ ਦਾ ਮਾਮਲਾ ਹੋਵੇ, ਪਾਣੀਆਂ ਦਾ ਮਾਮਲਾ ਹੋਵੇ, ਭਾਖੜਾ ਬਿਆਸ ਪ੍ਰਬੰਧਕ ਬੋਰਡ ਦਾ ਮਾਮਲਾ ਹੋਵੇ, ਇਹ ਪਿਛਲੇ ਲੰਬੇ ਸਮੇਂ ਤੋਂ ਸੁਰਖੀਆਂ ਬਟੋਰ ਰਹੇ ਨੇ। ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ ਦੇ ਦਿੱਤੀ। ਇਹਨਾਂ ਦੀਆਂ ਸੈਨੇਟ ਦੀਆਂ ਚੋਣਾਂ ਬਾਰੇ, ਉਹਨਾਂ ਦੀ ਬਣਤਰ ਬਾਰੇ ਕਾਫੀ ਟਿੱਪਣੀਆਂ ਹੋਈਆਂ ਤੇ ਵਿਦਿਆਰਥੀ ਲਗਭਗ ਛਿਆਲੀ ਦਿਨ ਸੰਘਰਸ਼ ਦੇ ਉੱਤੇ ਰਹੇ। ਅਖੀਰ ਉਹਨਾਂ ਨੇ ਜਦੋਂ ਦਿਸ ਗਿਆ ਕਿ ਟਸ ਤੋਂ ਮਸ ਨਹੀਂ ਹੁੰਦੇ, ਤਾਂ ਕੇਂਦਰ ਸਰਕਾਰ ਨੇ ਇਹ ਮਾਮਲਾ ਵਾਪਸ ਲੈ ਲਿਆ ਤੇ ਜਿਹੜੀ ਇਸ ਮਾਮਲੇ ਦੇ ਜ਼ਰੀਏ ਹੁਣ ਕਹਿੰਦੇ ਰਾਹ ਪੱਧਰਾ ਹੋ ਗਿਆ। ਉੱਥੇ ਸੈਨੇਟ ਚੋਣਾਂ ਬਾਰੇ ਵਿਦਿਆਰਥੀਆਂ ਨੇ ਕਹਿ ਸਕਦੇ ਹਾਂ ਕਿ ਇਹਦੇ 'ਚ ਜਿੱਤ ਹੀ ਪ੍ਰਾਪਤ ਕੀਤੀ ਹੈ, ਕਿਉਂਕਿ ਇਹ ਵਿਦਿਆਰਥੀ ਇੱਕ ਕਿਸਮ ਦੇ ਨਾਲ ਕਾਫੀ ਜ਼ਿਆਦਾ ਪ੍ਰਭਾਵਿਤ ਸਨ। ਉਹਨਾਂ ਦਾ ਸਾਥ ਵੀ ਸਾਰਿਆਂ ਨੇ ਦਿੱਤਾ ਤੇ ਇਹ ਵਿਦਿਆਰਥੀ ਵੀ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਤੋਂ ਪ੍ਰਭਾਵਿਤ ਸੀ, ਜਿਹਦੇ ਕਰਕੇ ਉਹ ਕਹਿੰਦੇ ਕਿ ਕਿਸਾਨ ਸਾਡੇ ਪ੍ਰੇਰਨਾ ਸਰੋਤ ਨੇ। ਉਹਨਾਂ ਨੇ ਜਦੋਜਹਿਦ ਕੀਤੀ ਤੇ ਜਦੋਜਹਿਦ ਦੇ ਵਿੱਚ ਉਹਨਾਂ ਨੇ ਇਹ ਸੰਘਰਸ਼ ਦੇ ਵਿੱਚੋਂ ਅਖੀਰ ਜਿੱਤ ਪ੍ਰਾਪਤ ਹੋਈ। ਹੁਣ ਉੱਥੇ ਸੈਨੇਟ ਚੋਣਾਂ ਨੂੰ ਵੀ ਰਾਹ ਪੱਧਰਾ ਹੋ ਗਿਆ। ਜਿਹੜੇ ਨਾਦਰਸ਼ਾਹੀ ਹੁਕਮ ਸੁਣਾਏ ਸੀ ਕਿ ਵਿਦਿਆਰਥੀ ਸੰਘਰਸ਼ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਉਹ ਸਾਰੇ ਦੇ ਸਾਰੇ ਵਾਪਸ ਲੈ ਲਏ ਗਏ ਹੈ। ਦੇਖਦੇ ਹਾਂ ਅੱਗੇ ਮਾਮਲੇ 'ਚ ਹੁੰਦਾ ਕੀ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਭਾਰਤ ਨੂੰ ਨਵੇਂ ਚੀਫ ਜਸਟਿਸ ਮਿਲੇ ਨੇ, ਆਖਿਰਕਾਰ ਇਸ ਉੱਤੇ ਥੋੜਾ ਚਾਨਣਾ ਪਾਇਆ ਜਾਵੇ।
ਭਾਰਤ ਦਾ ਸੁਪਰੀਮ ਕੋਰਟ ਸਾਡੇ ਜਿਹੜੇ ਮੌਜੂਦਾ ਚੀਫ ਜਸਟਿਸ ਸਨ ਬੀ ਆਰ ਗਵਈ, ਉਹ ਲੰਘੇ ਤੇਈ ਨਵੰਬਰ ਨੂੰ ਸੇਵਾ ਮੁਕਤ ਹੋ ਗਏ ਨੇ ਤੇ ਚੌਵੀ ਨਵੰਬਰ ਨੂੰ ਦੇਸ਼ ਦੇ ਰਾਸ਼ਟਰਪਤੀ ਬੀਬੀ ਦ੍ਰੋਪਦੀ ਮੁਰਮੂ ਨੇ ਸਾਡੇ ਨਵੇਂ ਮੁੱਖ ਜੱਜ ਜਸਟਿਸ ਸੂਰਿਆਕਾਂਤ, ਉਹਨਾਂ ਨੂੰ ਸਹੁੰ ਚੁਕਾਈ ਗਈ। ਉਹਨਾਂ ਨੇ ਅਹੁਦਾ ਵੀ ਸੰਭਾਲ ਲਿਆ। ਇਹ ਅਹੁਦਾ ਸੰਭਾਲਦਿਆਂ ਹੀ ਉਹਨਾਂ ਨੇ ਕੁਝ ਸੁਧਾਰ ਵਾਲੇ ਪਾਸੇ ਨੂੰ ਤੁਰੇ ਨੇ। ਇੱਕ ਉਹਨਾਂ ਨੇ ਨਵਾਂ ਐਲਾਨ ਕਰਤਾ ਕਿ ਜਿਹੜਾ ਕੇਸ ਸੁਪਰੀਮ ਕੋਰਟ ਵਿੱਚ ਪਹੁੰਚ ਗਿਆ ਉਹ ਦੋ ਦਿਨਾਂ ਦੇ ਵਿੱਚ ਸੂਚੀਬੱਧ ਹੋ ਜਾਇਆ ਕਰੇਗਾ ਸੁਣਵਾਈ ਵਾਸਤੇ, ਨਹੀਂ ਤਾਂ ਇੱਥੇ ਸੂਚੀਬੱਧ ਹੋਣ ਨੂੰ ਕਈ ਕਈ ਦਿਨ ਲੱਗਦੇ ਸੀ। ਸੋ ਤੁਸੀਂ ਕਹਿ ਸਕਦੇ ਹੋ ਕਿ ਨਵੇਂ ਜਸਟਿਸ ਸੂਰਿਆਕਾਂਤ ਦੇ ਆਉਣ ਦੇ ਨਾਲ ਕਈ ਤਰ੍ਹਾਂ ਦੀਆਂ ਤਬਦੀਲੀਆਂ ਮਾਨਯੋਗ ਸੁਪਰੀਮ ਕੋਰਟ ਦੀ ਵਰਕਿੰਗ ਦੇ ਵਿੱਚ ਅਸੀਂ ਦੇਖਣ ਨੂੰ ਮਿਲਣਗੀਆਂ, ਜਿਹੜੀਆਂ ਅਸੀਂ ਦੇਖਾਂਗੇ। ਉਮੀਦ ਹੈ ਕਿ ਜਸਟਿਸ ਸੂਰਿਆਕਾਂਤ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਣਗੇ ਔਰ ਜੋ ਭਾਰਤ ਦੇ ਲੋਕਾਂ ਨੂੰ ਉਹਨਾਂ ਤੋਂ ਆਸਾਂ ਨੇ ਉਹ ਤੇ ਖਰਾ ਉਤਰਨ ਦਾ ਯਤਨ ਕਰਨਗੇ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਜਿਹੜੇ ਤਿੰਨ ਸੌ ਚੌਵੀ ਐਨਕਾਊਂਟਰ ਹੋ ਚੁੱਕੇ ਨੇ ਪੰਜਾਬ 'ਚ।
ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਸੀ ਜਸਟ ਇਹ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਕਾਰਜਕਾਰੀ ਡੀਜੀਪੀ ਨੇ, ਉਹ ਕਹਿੰਦੇ ਕਿ ਤਿੰਨ ਸੌ ਚੌਵੀ ਐਨਕਾਊਂਟਰ ਹੋ ਚੁੱਕੇ ਨੇ। ਮੈਨੂੰ ਵੀ ਯਾਦ ਆ, ਮੈਂ ਪਿਛਲੇ ਦਿਨਾਂ 'ਚ ਜਦੋਂ ਖਬਰ ਕੀਤੀ, ਮਾਫ ਕਰਨਾ ਕਿ ਇਹ ਚੌਵੀ ਨਹੀਂ ਤਿੰਨ ਸੌ ਚੌਵੀ ਹੈ, ਤਾਂ ਗੌਰਵ ਯਾਦਵ ਸਾਹਿਬ ਨੇ ਕਿਹਾ ਕਿ ਪੰਜਾਬ ਪੁਲਿਸ ਬਹੁਤ ਮੁਸਤੈਦ ਹੈ, ਲਗਾਤਾਰਤਾ ਦੇ ਵਿੱਚ ਮਾੜੇ ਅਨਸਰਾਂ ਤੇ ਨਜ਼ਰ ਰੱਖ ਰਹੀ ਹੈ ਔਰ ਕਿਸੇ ਵੀ ਕੀਮਤ ਤੇ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ ਔਰ ਇਹਨਾਂ ਗੈਂਗਸਟਰਾਂ ਤੇ ਕਾਬੂ ਪਾਉਣ ਲਈ ਪੁਲਿਸ ਸਖਤ ਤੋਂ ਸਖਤ ਕਾਰਵਾਈਆਂ ਕਰ ਰਹੀ ਹੈ ਤੇ ਅੱਗੇ ਉਹਨਾਂ ਨੂੰ ਸਜ਼ਾ ਦੇ ਮੰਚ ਤੇ ਵੀ ਲੈ ਕੇ ਜਾਇਆ ਜਾਊਗਾ ਤਾਂ ਜੋ ਲੋਕਾਂ ਨੂੰ ਇਨਸਾਫ ਦਿੱਤਾ ਜਾ ਸਕੇ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕਰ ਲਈਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰੋਹਤਕ ਦੇ ਖਿਡਾਰੀ ਦੇ ਘਰ ਪਹੁੰਚ ਕੇ ਉਸ ਦੇ ਨਾਲ ਉਸ ਦੇ ਘਰਦਿਆਂ ਦਾ ਦੁੱਖ ਜਿਹੜਾ ਸਾਂਝਾ ਕੀਤਾ ਹੈ।
ਤੁਸੀਂ ਜਾਣਦੇ ਹੋਵੋਗੇ ਕਿ ਰੋਹਤਕ ਦਾ ਇੱਕ ਬਾਸਕਟਬਾਲ ਦਾ ਖਿਡਾਰੀ ਮਿਸਟਰ ਰਾਠੀ
ਜੀ,
ਇਹ ਕਹਿੰਦੇ ਆ ਕਿ ਉੱਥੇ ਖੰਭਾ ਡਿੱਗ ਪਿਆ ਜਦੋਂ ਪ੍ਰੈਕਟਿਸ ਕਰਦਾ ਸੀ, ਉਹਦੀ ਮੌਤ ਹੋ ਗਈ। ਉਹਦੀ ਮੌਤ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਵੀ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ। ਉੱਥੇ ਉਹਨਾਂ ਨੇ ਕਹਿਤਾ, ਕੁਝ ਹਰਿਆਣੇ ਦੀ ਖੇਡ ਨੀਤੀ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ। ਚਲੋ, ਅਫਸੋਸ ਦੇ ਵਿੱਚ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ।
ਕੋਮਲ ਜੀ, ਬਾਅਦ ਦੇ ਵਿੱਚ
ਜੀ
ਪੰਜਾਬ ਦੀਆਂ ਕਈ ਜਥੇਬੰਦੀਆਂ ਨੇ ਸਵਾਲ ਚੁੱਕ ਲਿਆ ਕਿ ਤੁਸੀਂ ਜਾ ਕੇ ਹਰਿਆਣੇ ਦਾ ਫਿਕਰ ਕਰਦੇ ਹੋ, ਪਰ ਬਹੁਤ ਸਾਰੀਆਂ ਪੰਜਾਬ ਦੀਆਂ ਧੀਆਂ ਜਿਹੜੀਆਂ ਖੇਡਾਂ 'ਚ ਮੱਲਾਂ ਚੰਗਾ ਮਾਰ ਰਹੀਆਂ ਨੇ, ਇੱਕ ਮਾਨਸਾ ਕੋਲ ਦੀ ਲੜਕੀ ਜਿਹੜੀ ਆਪਣੇ ਪਰਿਵਾਰ ਦੇ ਨਾਲ ਝੋਨਾ ਲਵਾ ਰਹੀ ਹੈ, ਤੁਸੀਂ ਉਹਨੂੰ ਵੀ ਦੇਖਿਆ ਹੋਣਾ। ਉਹ ਕਹਿੰਦੇ ਸਹੂਲਤਾਂ ਦੀ ਗੱਲ ਕਰਦੇ ਹੋ ਤੁਸੀਂ ਦੂਜੇ ਥਾਂ ਜਾ ਕੇ, ਪਰ ਉਹ ਲੜਕੀ ਜਿਹੜੀ ਪੰਜਾਬ ਨਾਲ ਸੰਬੰਧਿਤ ਹੈ ਉਹਦਾ ਤੁਸੀਂ ਕੀ ਕੀਤਾ ਜੀ? ਇਸ ਕਰਕੇ ਤੁਸੀਂ ਦੂਜਿਆਂ ਦਾ ਖਹਿੜਾ ਛੱਡੋ, ਆਪਣੇ ਖਿਡਾਰੀਆਂ ਵੱਲ ਵੱਧ ਧਿਆਨ ਦਿਓ। ਹਾਂ, ਸਮਾਜਿਕ ਤੌਰ ਤੇ ਜੇ ਤੁਸੀਂ ਉਹਨਾਂ ਰਾਜਾਂ ਦੇ ਵਿੱਚ ਜਾ ਕੇ ਦੁੱਖ ਵੰਡਾਉਂਦੇ ਹੋ, ਇਹ ਕੋਈ ਮਾੜੀ ਗੱਲ ਨਹੀਂ, ਸਾਡੇ ਸ਼ਿਸ਼ਟਾਚਾਰ ਦਾ ਹੀ ਹਿੱਸਾ ਬਣਦਾ।
ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕਰ ਲਈ ਜਾਵੇ ਐਸਕੇਐਮ ਦੀ, ਜੋ ਕਿ ਐਸਕੇਐਮ ਦੇ ਸੱਦੇ ਉੱਤੇ ਚੰਡੀਗੜ੍ਹ ਦੇ ਵਿੱਚ ਭਾਰੀ ਇਕੱਠ ਹੋਇਆ ਤੇ ਰੋਸ ਮੁਜ਼ਾਹਰੇ ਕੀਤੇ ਗਏ।
ਬਿਲਕੁਲ ਜੀ, ਛੱਬੀ ਜਨਾ ਨਵੰਬਰ ਦੋ ਹਜ਼ਾਰ ਵੀਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਤੇ ਕਿਸਾਨਾਂ ਦੀਆਂ ਹੋਰ ਜਥੇਬੰਦੀਆਂ ਇਹਨਾਂ ਨੇ ਦਿੱਲੀ ਕੂਚ ਕੀਤਾ ਸੀ ਔਰ ਇਹ ਉੱਥੋਂ ਦੋ ਸਾਲਾਂ ਬਾਅਦ ਵਾਪਸ ਆਈਆਂ। ਲੰਘੇ ਛੱਬੀ ਨੂੰ ਇਹਦੇ ਪੰਜ ਸਾਲ ਪੂਰੇ ਹੋ ਗਏ ਸੀ ਤਾਂ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਰੋਸ ਮੁਜ਼ਾਹਰਾ ਕੀਤਾ। ਉਸ ਰੋਸ ਮੁਜ਼ਾਹਰੇ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸ਼ਾਮਲ ਹੋਏ। ਉਹਨਾਂ ਨੇ ਐਲਾਨ ਕਰਤਾ ਕਿ ਕੇਂਦਰ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਕੀਤੇ ਤੇ ਅਸੀਂ ਭਵਿੱਖ ਦੇ ਵਿੱਚ ਫਿਰ ਸੰਘਰਸ਼ ਦੇ ਰਾਹ ਪੈ ਸਕਦੇ ਹਾਂ। ਚੰਗਾ ਹੋਵੇਗਾ ਕਿ ਭਾਰਤ ਸਰਕਾਰ ਇਹਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਪੂਰਾ ਕਰ ਦੇਵੇ, ਤਾਂ ਜੋ ਇਹ ਜਥੇਬੰਦੀਆਂ ਦੇ ਆਗੂ ਕਿਸੇ ਕਿਸਮ ਦਾ ਦੁਬਾਰਾ ਸੰਘਰਸ਼ ਵਾਲੇ ਪਾਸੇ ਨਾ ਤੁਰਨ।
ਜੀ ਬਿਲਕੁਲ ਢਿੱਲੋਂ ਸਾਹਿਬ, ਗੱਲ ਕਰ ਲਈ ਜਾਵੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਸਮਾਗਮ ਹੋਏ ਨੇ, ਉਹਨਾਂ ਦੀ ਸ਼ਤਾਬਦੀ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੇ ਜੋ ਕਾਫੀ ਜ਼ਿਆਦਾ ਰੌਣਕਾਂ ਦੇਖਣ ਨੂੰ ਮਿਲੀਆਂ।
ਦੇਖੋ, ਇਹ ਹੈ ਸ਼ਹੀਦੀ ਸਮਾਗਮ।
ਜੀ
ਸ਼ਹੀਦੀ ਸਮਾਗਮਾਂ ਦੇ ਵਿੱਚ ਉਤਸ਼ਾਹ ਹੁੰਦਾ ਹੈ ਕੋਮਲ, ਰੌਣਕ ਵਾਲਾ ਸ਼ਬਦ ਨਹੀਂ ਵਰਤਿਆ ਜਾਂਦਾ।
ਜੀ
ਇਹ ਲੋਕ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਨੀ ਸੌ ਪਝੱਤਰ ਦੇ ਵਿੱਚ ਨਵੰਬਰ ਦੇ ਵਿੱਚ ਪੱਚੀ ਨਵੰਬਰ ਉੱਨੀ ਸੌ ਪਝੱਤਰ ਨੂੰ ਕਸ਼ਮੀਰੀ ਪੰਡਤਾਂ ਦੀਆਂ ਬੇਨਤੀਆਂ ਦੇ ਆਧਾਰ ਦੇ ਉੱਤੇ ਜਾ ਕੇ ਆਪਣੇ ਆਪ ਨੂੰ ਕੁਰਬਾਨ ਕੀਤਾ। ਤੁਸੀਂ ਅੱਜ ਤੱਕ ਸੁਣਿਆ ਜਿਸ ਬੰਦੇ ਨੇ ਕੁਰਬਾਨੀ ਦੇਣੀ ਹੋਵੇ ਤੇ ਬੰਦਾ ਆਪ ਤੁਰ ਕੇ ਗਿਆ ਹੋਵੇ? ਸੋ ਗੁਰੂ ਸਾਹਿਬ ਨੇ ਉਹਨਾਂ ਨੂੰ ਬਚਾਉਣ ਖਾਤਰ, ਲੁਕਾਈ ਨੂੰ ਬਚਾਉਣ ਖਾਤਰ, ਇੱਕ ਵਿਸ਼ੇਸ਼ ਫਿਰਕੇ ਵਿੱਚ ਤਬਦੀਲ ਕੀਤੇ ਜਾਣ ਨੂੰ ਬਚਾਉਣ ਖਾਤਰ, ਜੰਜੂ ਦੀ ਜਨੇਊ ਦੀ ਰਾਖੀ ਕਰਨ ਵਾਸਤੇ ਆਪਣੇ ਆਪ ਨੂੰ ਕੁਰਬਾਨ ਹੋਣਾ ਮਸ਼ਹੂਰ ਕਰ ਲਿਆ, ਮਨਜ਼ੂਰ ਕਰ ਲਿਆ ਤੇ ਕੁਰਬਾਨੀ ਵੀ ਦੇਤੀ। ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਇਹ ਸਾਢੇ ਤਿੰਨ ਸੌ ਸਾਲਾ ਸਮਾਗਮ ਆਇਆ ਹੈ, ਸਾਰੇ ਪਾਸੇ ਇਹਦੀ ਪ੍ਰਸ਼ੰਸਾ ਹੋਈ ਹੈ। ਪਰ ਜਿਹੜਾ ਕੁਝ ਅਨੰਦਪੁਰ ਸਾਹਿਬ ਦੇ ਵਿੱਚ ਸਰਕਾਰ ਨੇ ਕੀਤਾ, ਉਹ ਉਹਨਾਂ ਮਨੁੱਖਤਾ ਦੇ ਪੱਖੋਂ, ਲੋਕਾਂ ਦੇ ਪੱਖੋਂ ਉਹਦੀ ਘਾਟ ਦੇਖਣ ਨੂੰ ਮਿਲੀ ਜਿੰਨੀ ਹੋਣੀ ਚਾਹੀਦੀ ਸੀ। ਪਰ ਫਿਰ ਵੀ ਦਿੱਲੀ, ਰਾਜਸਥਾਨ, ਹਰਿਆਣਾ, ਯੂਪੀ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਹਰ ਥਾਂ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਬਹੁਤ ਹੀ ਇੱਕ ਕਹਿ ਸਕਦੇ ਹਾਂ ਆਪਾਂ ਲੋਕਾਂ ਨੇ ਉਤਸ਼ਾਹ ਨਾਲ ਮਨਾਇਆ ਔਰ ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਭੇਂਟ ਕੀਤੀ।
ਜੀ ਬਿਲਕੁਲ ਢਿੱਲੋਂ ਸਾਹਿਬ, ਇਸ ਪ੍ਰੋਗਰਾਮ ਦੇ ਵਿੱਚ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ। ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਅਗਲੇ ਹਫਤੇ ਫਿਰ ਮਿਲਾਂਗੇ ਕੁਝ ਨਵੀਆਂ ਸਰਗਰਮੀਆਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।